ਮੇਰੀ ਇਹ ਵੀਡੀਓ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਵਾਸਤੇ ਆ। ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਇੱਕ ਵੱਖਰਾ ਹੀ ਅਖਾੜਾ ਲਗਾ ਰਹੇ ਹਨ। ਜੇ ਆਪਾਂ ਮਹਿਰਾਜ ਰੈਲੀ ਦੀ ਗੱਲ ਕਰੀਏ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਾਜਵਾ ਸਾਹਿਬ, ਉੱਥੇ ਜਿੰਨੀਆਂ ਵੀ ਫਲੈਕਸਾਂ ਲੱਗੀਆਂ ਸੀ ਜਾਂ ਜਿੰਨੇ ਵੀ ਵਰਕਰ ਆਏ ਸੀ, ਉਹ ਸਾਰੇ ਕਾਂਗਰਸੀ ਸੀ। ਕਾਂਗਰਸ ਹਾਈ ਕਮਾਂਡ ਦੀਆਂ ਫੋਟੋਆਂ ਲੱਗੀਆਂ ਸੀ ਫਲੈਕਸਾਂ ਤੇ, ਤੇ ਇੱਕ ਆਮ ਵਰਕਰ ਜਿਹੜੇ ਅੱਜ ਦੀ ਦਿਨ ਦੁਖੀ ਨੇ, ਕਿਉਂਕਿ ਕੋਈ ਵੀ ਲੀਡਰਸ਼ਿਪ ਅੱਜ ਆਪੋਜੀਸ਼ਨ ਦਾ ਰੋਲ ਪਲੇ ਨਹੀਂ ਕਰ ਰਹੀ। ਪਚੱਤਰ ਪੱਚੀ ਪਹਿਲਾਂ ਸੀ, ਹੁਣ ਅੱਸੀ ਵੀਹ ਹੋ ਰਿਹਾ ਹੈ। ਇਸ ਕਰਕੇ ਹਰ ਇੱਕ ਵਰਕਰ ਹੈ ਜਿਹੜਾ ਉਹ ਕਾਂਗਰਸ ਦਾ ਦੁਖੀ ਹੈ, ਕਿਉਂਕਿ ਉਹਦੀ ਸੁਣਵਾਈ ਕਿਤੇ ਨਹੀਂ ਹੈਗੀ। ਮੈਂ ਮਹਿਰਾਜ ਰੈਲੀ ਦਾ ਅੱਖੀ ਦੇਖੀ, ਮੈਂ ਉੱਥੇ ਵਿਟਨੈਸ ਹਾਂ। ਮਹਿਰਾਜ ਰੈਲੀ ਦੇ ਵਿੱਚ ਹਜ਼ਾਰਾਂ ਵਰਕਰ ਮੈਂ ਦੇਖੇ ਜਿਹੜੇ ਪੰਜਾਬ ਲਈ ਚਿੰਤਿਤ ਸੀ, ਜਿਹੜੇ ਪੰਜਾਬ ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਸੀ, ਜਿਹੜੇ ਪੰਜਾਬ ਨੂੰ ਮੁੜ ਸੋਨੇ ਦੀ ਚਿੜੀ ਬਣਾਉਣਾ ਚਾਹੁੰਦੇ ਸੀ, ਜਿਹੜੇ ਪੰਜਾਬ ਨੂੰ ਪੰਜਾਬ ਦੇ ਜਵਾਨ ਲਈ ਚਿੰਤਿਤ ਸੀ, ਕਿਸਾਨ ਲਈ ਚਿੰਤਿਤ ਸੀ। ਤੇ ਉਹ ਉਹ ਵਰਕਰਾਂ ਨੂੰ ਤੁਸੀਂ ਇੱਕ ਵੱਖਰਾ ਅਖਾੜਾ ਕਿਵੇਂ ਕਹਿ ਸਕਦੇ ਹੋ? ਵੱਖਰਾ ਅਖਾੜਾ ਤਾਂ ਉਹ ਹੁੰਦਾ ਜੇ ਤੁਹਾਡੇ ਘਰ ਦੇ ਉੱਤੇ ਇੱਕ ਪਾਸੇ ਕਾਂਗਰਸ ਦਾ ਝੰਡਾ ਲੱਗਿਆ ਹੋਵੇ ਤੇ ਇੱਕ ਪਾਸੇ ਵੀਹ ਫੁੱਟ ਦਾ ਝੰਡਾ ਬੀਜੇਪੀ ਦਾ ਲੱਗਿਆ ਹੋਵੇ, ਉਹ ਵੱਖਰਾ ਅਖਾੜਾ ਹੁੰਦਾ। ਤੁਹਾਡੇ ਘਰ ਦੇ ਵਿੱਚ ਹੀ ਜਦੋਂ ਏਕਤਾ ਨਹੀਂ ਹੈਗੀ ਤਾਂ ਕਾਂਗਰਸ ਪਾਰਟੀ ਕਿਵੇਂ ਤੁਹਾਡੇ ਤੋਂ ਕੁਝ ਐਕਸਪੈਕਟ ਕਰ ਲਵੇ? ਜਦੋਂ ਕਾਂਗਰਸ ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਜਾ ਕੇ ਬਹਿੰਦੇ ਨੇ, ਪੰਜਾਬ ਦੀ ਲੀਡਰਸ਼ਿਪ ਆਪਦੇ ਇਨਸਿਕਿਉਰ ਹੋ ਜਾਂਦੀ ਹੈ, ਆਪਦੇ ਆਪ ਨੂੰ ਬੌਨਾ ਮਹਿਸੂਸ ਕਰਦੀ ਹੈ। ਜਿਹੜੀ ਕੁਰਸੀ ਦੇ ਪਿੱਛੇ ਅੱਜ ਤੁਸੀਂ ਭੱਜੇ ਫਿਰਦੇ ਹੋ, ਉਹਨੂੰ ਪਾਉਣ ਲਈ, ਉਹ ਤੇ ਬਹਿਣ ਲਈ, ਜਦੋਂ ਤੱਕ ਤੁਸੀਂ ਆਪਦੀ ਲੀਡਰਸ਼ਿਪ ਉੱਥੇ ਇਕੱਠੀ ਨਹੀਂ ਕਰਦੇ, ਉਦੋਂ ਤੱਕ ਉਹ ਕੁਰਸੀ ਵੀ ਤੁਹਾਡੇ ਤੋਂ ਬਹੁਤ ਦੂਰ ਹੈ। ਦਿੱਲੀ ਬੜੀ ਦੂਰ ਹੈ ਬਾਜਵਾ ਸਾਹਿਬ, ਦਿੱਲੀ ਬੜੀ ਦੂਰ ਹੈ, ਕਿਉਂਕਿ ਤੁਹਾਨੂੰ ਵਰਕਰ ਦਾ ਦੁੱਖ ਸਮਝਣਾ ਪਊਗਾ, ਵਰਕਰ ਨੂੰ ਜੋੜਨਾ ਪਊਗਾ। ਵਰਕਰ ਕੀ ਚਾਹੁੰਦਾ ਹੈ, ਕਿ ਇੱਕ ਲੀਡਰ ਕੀ ਚਾਹੁੰਦਾ ਹੈ। ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਇਹੋ ਜਿਹਾ ਲੀਡਰ ਹੈ ਜਿਨੇ ਪੰਜਾਬ ਵਾਸਤੇ ਮੈਕਸਿਮਮ ਸੈਕਰੀਫਾਈਸ ਕੀਤੇ ਨੇ, ਜਿਹਨੇ ਪੰਜਾਬ ਵਾਸਤੇ ਯੂਨੀਅਨ ਮਿਨਿਸਟਰੀਜ਼ ਛੱਡੀਆਂ, ਜਿਹਨੇ ਪੰਜਾਬ ਵਾਸਤੇ ਪ੍ਰਧਾਨਗੀ ਨੂੰ ਲੱਤ ਮਾਰੀ, ਜਿਹਨੇ ਆਪਣੀ ਝੋਲੀ ਫੈਲਾਈ ਪੰਜਾਬ ਵਾਸਤੇ, ਭੀਖ ਮੰਗੀ। ਉਸ ਪੰਜਾਬ ਉਹ ਪੰਜਾਬ ਅੱਜ ਉਸ ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਜਾ ਕੇ ਖੜ ਗਿਆ ਹੈ। ਇਸ ਚੀਜ਼ ਤੋਂ ਇਨਸਿਕਿਉਰ ਨਾ ਹੋਵੋ, ਇਕੱਠੇ ਹੋਵੋ। ਤੁਸ ਤੁਹਾਨੂੰ ਇਕੱਠੇ ਹੋਣ ਦੀ ਲੋੜ ਹੈ, ਤੁਹਾਨੂੰ ਅੱਜ ਵਰਕਰ ਨੂੰ ਸੁਣਨ ਦੀ ਲੋੜ ਹੈ। ਇਨਸਿਕਿਉਰਿਟੀਜ਼, ਆਪਦਾ ਕੱਦ ਬੌਨਾ ਮਹਿਸੂਸ ਨਾ ਕਰੋ ਨਵਜੋਤ ਸਿੰਘ ਸਿੱਧੂ ਦੇ ਸਾਹਮਣੇ। ਨਵਜੋਤ ਸਿੰਘ ਸਿੱਧੂ ਇੱਕ ਨੈਸ਼ਨਲ ਲੀਡਰ ਹੈ ਤੇ ਰਹੇਗਾ, ਕਿਉਂਕਿ ਉਹਦੀ ਇੱਕ ਪਛਾਣ ਹੈ। ਨਵਜੋਤ ਸਿੰਘ ਸਿੱਧੂ ਵਰਗਾ ਲੀਡਰ ਨਾ ਮਾਵਾਂ ਬਿਰਲਾ ਬਿਰਲਾ ਜੰਮਦੀਆਂ ਨੇ। ਇਸ ਕਰਕੇ ਪਰ ਬਾਜਵਾ ਸਾਹਿਬ, ਮੇਰੀ ਤੁਹਾਨੂੰ ਨਸੀਹਤ ਹੈ, ਤੁਸੀਂ ਬਹੁਤ ਵੱਡੇ ਹੋ, ਬਹੁਤ ਵਧੀਆ ਲੀਡਰ ਹੋ, ਬਹੁਤ ਸੋਹਣੇ ਚੁਟਕਲੇ ਵੀ ਸੁਣਾ ਦਿੰਦੇ ਹੋ ਕਈ ਵਾਰੀ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਵਰਕਰ ਨੂੰ ਸਮਝੋ, ਵਰਕਰ ਦਾ ਦੁੱਖ ਸਮਝੋ, ਵਰਕਰ ਕੀ ਚਾਹੁੰਦਾ ਹੈ, ਕਾਂਗਰਸ ਕੀ ਚਾਹੁੰਦੀ ਹੈ। ਆਪਦੇ ਤੁਹਾਡੇ ਘਰ ਦੇ ਵਿੱਚ ਹੀ ਅਖਾੜੇ ਦੋ ਲੱਗਦੇ ਨੇ, ਇੱਕ ਤੁਹਾਡਾ ਅਖਾੜਾ, ਇੱਕ ਤੁਹਾਡੇ ਭਾਈ ਦਾ ਅਖਾੜਾ। ਇਸ ਕਰਕੇ ਮੇਰੀ ਤੁਹਾਨੂੰ ਇਹ ਨਸੀਹਤ ਹੈ ਕਿ ਕਾਂਗਰਸ ਨੂੰ ਤੁਸੀਂ ਜੋੜੋ, ਕਾਂਗਰਸ ਦੇ ਨਾਲ ਚੱਲੋ, ਕਾਂਗਰਸ ਦੀ ਵਿਚਾਰਧਾਰਾ ਨਾਲ ਚੱਲੋ। ਲੋਕਾਂ ਨੂੰ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਉਹਨਾਂ ਦਾ ਮਨ ਨਾ ਭੜਕਾਓ। ਜਿਹੜਾ ਪੰਜਾਬ ਦਾ ਪੁੱਤ ਹੈ ਸਰਦਾਰ ਨਵਜੋਤ ਸਿੰਘ ਸਿੱਧੂ, ਪੰਜਾਬ ਵਾਸਤੇ ਖੜਾ ਹੈ, ਉਹਨੂੰ ਤਕੜਾ ਕਰੋ, ਉਹਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਨਾ ਕਰੋ। ਧੰਨਵਾਦ।